ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਿੰਨੂ ਦੇ ਬੂਟੇ ਲਾਉਂਦੇ ਆ ਤੇ ਡਰੈਗਨ ਫਰੂਟ ਉਹਦੇ ਬੂਟੇ ਲਾਉਂਦੇ ਆ। ਦੂਸਰਾ ਹੈਗਾ ਕਿ ਆਪਾਂ ਇੱਕ ਚੀਕੂਆਂ ਦਾ ਲਿਆਂਦਾ ਬੂਟਾ। ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਿੰਨੂਆਂ ਦੇ ਬੂਟੇ ਲਾਉਂਦੇ ਆ ਤੇ ਨਾਲੇ ਆਪਾਂ ਗੁਲਾਬ ਦੇ ਤਿੰਨ ਬੂਟੇ ਗੁਲਾਬ ਦੇ ਲਾਵਾਂਗੇ ਤੇ ਤਿੰਨ ਹੀ ਬੂਟੇ ਆਪਾਂ ਡਰੈਗਨ ਫਰੂਟ ਦੇ ਲਾਵਾਂਗੇ। ਇੱਕ ਆਪਾਂ ਲਾਵਾਂਗੇ ਚੀਕੂ ਦਾ। ਇਹ ਨਾ ਆਪਾਂ ਟੋਏ ਪੱਟ ਲਏ ਤੇ ਟੋਏ ਪੱਟ ਕੇ ਨਾ ਤੇ ਆਪਾਂ ਨਾ ਇਹਨੂੰ ਆਹ ਜਿਹੜਾ ਹੈਗਾ ਨਾ ਇਹਨੂੰ ਪੱਟ ਲਾਂਗੇ। ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਇਹ ਮਿੱਟੀ ਹੈ ਜਿਹੜੀ ਇਹ ਪੋਲੀ ਕਰ ਲਈ। ਇਹਦੇ ਵਿੱਚ ਜਿਹੜੀ ਰੇਹ ਵਗੈਰਾ ਪਾਉਣੀ ਆ ਉਹ ਸਾਰੀ ਰੂੜੀ ਦੀ ਪਾ ਲਈ। ਇਹਨੂੰ ਆਪਾਂ ਲਾਹ ਕੇ ਤੇ ਇਸ ਤਰ੍ਹਾਂ ਕਰਕੇ ਲਾ ਲਾਂਗੇ। ਕਰਕੇ ਇਸ ਤਰ੍ਹਾਂ ਲੱਗ ਜਾਂਦੇ ਸਾਰੇ, ਬਹੁਤ ਸੋਹਣੇ ਲੱਗ ਜਾਂਦੇ ਆ। ਇਹਨੂੰ ਚੰਗੀ ਤਰ੍ਹਾਂ ਵੇਖ ਮਿੱਟੀ ਨੂੰ ਦਬਾਉਣਾ ਆਪਾਂ ਐਂ ਕਰਕੇ। ਇਹਦੇ ਮੁੱਢ ਦੇ ਨਾਲ ਨਹੀਂ ਆਪਾਂ ਪਾਣੀ ਲੱਗਣ ਦੇਣਾ, ਅਲੱਗ ਆਪਾਂ ਇਸ ਤਰ੍ਹਾਂ ਕਰਕੇ ਨਾ ਦੁਬਾਰੇ ਇੱਕ ਟੋਆ ਹੋਰ ਪੱਟਾਂਗੇ। ਇੱਥੋਂ ਆਪਾਂ ਮਿੱਟੀ ਇਸ ਤਰ੍ਹਾਂ ਕਰਕੇ ਨਾ ਐਂ ਉੱਚੀ ਰੱਖਾਂਗੇ, ਐਂ ਲਾਉਂਦੇ ਹਾਂ। ਇਹ ਹੈਗਾ ਬੂਟਾ ਗੁਲਾਬ ਦਾ ਤੇ ਆ ਇਹਦੀ ਪਿਉਂਦ ਹੁੰਦੀ ਹੈ। ਇਹ ਜਿਹੜਾ ਮਿੱਠਾ ਗੁਲਾਬ ਹੁੰਦਾ ਨਾ, ਉਹਦੇ ਤੇ ਉੱਤੇ ਪਿਉਂਦ ਕਰਦੇ ਆ। ਇਹਦੇ ਵਿੱਚ ਹੁਣ ਐਂ ਤਾਂ ਨਹੀਂ ਪਤਾ ਕਿਹੜਾ ਕਿਹੜਾ। ਇਹ ਤਿੰਨ ਤਰ੍ਹਾਂ ਦੇ ਆ ਗੁਲਾਬ, ਇੱਕ ਕਾਲਾ ਗੁਲਾਬ ਆ, ਇੱਕ ਵਾਈਟ ਗੁਲਾਬ ਆ ਤੇ ਇੱਕ ਹੈਗਾ ਪੀਲਾ ਗੁਲਾਬ। ਇਹ ਆਪਾਂ ਇਹ ਵੀ ਇੱਥੇ ਲਾ ਦਿੰਦੇ ਇਹਨਾਂ ਦੇ ਵਿਚਾਲੇ, ਨਾਲ ਨਾਲ ਇਹ ਲਾ ਦਿੰਦੇ ਆ। ਆਹ ਵਾਲੇ ਆਪਾਂ ਨਾ ਡਰੈਗਨ ਫਰੂਟ ਦੇ ਆਹ ਬੂਟੇ ਲੈ ਕੇ ਆਂਦੇ ਆ, ਆਹ ਤਿੰਨ ਇਸ ਤਰ੍ਹਾਂ ਹੁੰਦੇ ਆ ਇਹ। ਇਹ ਹੁਣ ਆਪਾਂ ਲਾਉਂਦੇ ਆ ਇਹਨਾਂ ਨੂੰ ਵੀ। ਉਹ ਤਾਂ ਸਾਰੇ ਲਾਤੇ ਆਪਾਂ, ਗੁਲਾਬ ਦੇ ਵੀ ਲਾਤੇ, ਕਿੰਨੂਆਂ ਦੇ ਵੀ ਲਾਤੇ ਤੇ ਆਹ ਡਰੈਗਨ ਫਰੂਟ ਤੇ ਲਾਉਂਦੇ ਆ। ਇਹਦੇ ਵਿੱਚ ਨਾ ਇੱਕ ਤਾਂ ਹੈਗਾ ਪਿੰਕ ਕਲਰ ਦਾ, ਇੱਕ ਵਾਈਟ ਆ ਤੇ ਇੱਕ ਹੈਗਾ ਯੈਲੋ ਕਲਰ ਦਾ। ਇਹ ਤਿੰਨ ਅਲੱਗ-ਅਲੱਗ ਤਰ੍ਹਾਂ ਦੇ ਡਰਾਈ ਫਰੂਟ ਲੱਗ ਉਹ ਕੀ ਨਾ ਡਰੈਗਨ ਫਰੂਟ ਲੱਗਣਗੇ। ਲਾ ਦਿੰਦੇ ਆ ਇਹਦੇ ਵਿੱਚ।
ਇਹਨੂੰ ਥੋੜ੍ਹਾ ਜਿਹਾ ਉੱਚਾ ਹੀ ਰੱਖਾਂਗੇ ਆਪਾਂ। ਇਹਨੂੰ ਪਾਣੀ ਦੀ ਵੀ ਜ਼ਰੂਰਤ ਥੋੜ੍ਹੀ ਜਿਹੀ ਘੱਟ ਹੁੰਦੀ ਹੈ। ਇਸ ਤਰ੍ਹਾਂ ਕਰਕੇ ਇਹ ਜਿਹੜੇ ਬੂਟੇ ਲਾਉਣੇ ਹੁੰਦੇ ਨਾ, ਥੋੜ੍ਹਾ ਜਿਹਾ ਛਾਂ ਵਾਲੇ ਜਿਹੜੇ ਦਰਖਤ ਹੁੰਦੇ ਆ, ਆਪਾਂ ਉਹਨਾਂ ਦੇ ਕੋਲੇ ਲਾਉਣਾ। ਇਸੇ ਕਰਕੇ ਆਪਾਂ ਇਹ ਕਿੰਨੂਆਂ ਦੇ ਬੂਟੇ ਨਾਲ ਕੋਲੇ ਲਾਏ ਆ ਤੇ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਛਾਂ ਹੁੰਦੀ ਰਹੂਗੀ। ਇਹਨੂੰ ਪਾਣੀ ਦੀ ਬਹੁਤ ਘੱਟ ਜ਼ਰੂਰਤ ਹੁੰਦੀ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਵੀ ਲਾ ਤਾ। ਲਓ ਜੀ, ਹੁਣ ਆਪਾਂ ਨਾ ਸਾਰੇ ਬੂਟੇ ਲਾਤੇ। ਆਹ ਆਪਾਂ ਕਿੰਨੂਆਂ ਦਾ ਲਾਤਾ ਬੂਟਾ ਤੇ ਇਹ ਵਾਲੇ ਆਪਾਂ ਡਰੈਗਨ ਫਰੂਟ ਦੇ ਲਾਤੇ। ਇਹ ਡਰੈਗਨ ਫਰੂਟ ਦੇ ਆਪਾਂ ਨਾਲ ਤਾਂ ਹੀ ਲਾਏ ਆ ਵੀ ਇਹਨਾਂ ਨੂੰ ਨਾ ਥੋੜ੍ਹੀ ਜਿਹੀ ਛਾਂ ਆਉਂਦੀ ਰਵੇ। ਇਹ ਤਿੰਨੇ ਲਾਤੇ ਆਪਾਂ ਲਾਈਨ ਦੇ ਵਿੱਚ ਡਰੈਗਨ ਫਰੂਟ ਦੇ, ਇਸ ਤਰ੍ਹਾਂ ਕਰਕੇ। ਤੇ ਇਹ ਵਾਲੇ ਆਪਾਂ ਸਨੇਕ ਪਲਾਂਟ ਲੱਗੇ ਆ ਆਪਣੇ, ਇਹ ਪਹਿਲਾਂ ਹੀ ਲੱਗੇ ਸੀਗੇ। ਆ ਨਾਲ ਗੇਂਦੇ ਦੀ ਪਨੀਰੀ ਲਾਈ ਆਪਾਂ ਇਸ ਕਿਆਰੀ ਦੇ, ਖਾਲੀ ਦੇ ਵਿੱਚ। ਤੇ ਨਾਲ ਆਪਾਂ ਨਾ ਇਹ ਕਿੰਨੂਆਂ ਦੇ ਬੂਟਿਆਂ ਦੇ ਵਿਚਕਾਰ ਆਪਾਂ ਆਹ ਨਾ ਗੁਲਾਬ ਲਾਇਆ, ਇਹ ਵਾਲਾ ਵਿੱਚ ਗੁਲਾਬ ਦਾ ਬੂਟਾ ਲਾਤਾ। ਇਹ ਛੋਟਾ ਹੁੰਦਾ ਨਾ, ਫਿਰ ਕਟਿੰਗ ਹੋ ਜਾਂਦੀ ਤੇ ਛੋਟਾ ਹੀ ਰਹੂਗਾ। ਉਨਾ ਚਿਰ ਆਪਾਂ, ਜਿੰਨਾ ਚਿਰ ਵੱਡੇ ਨਹੀਂ ਹੁੰਦੇ, ਉਨਾ ਚਿਰ ਆਪਾਂ ਇਹਨਾਂ ਨੂੰ ਲਾ ਲਾਂਗੇ। ਇੱਕ ਇਹ ਲਾਤਾ ਤੇ ਨਾਲ ਨਾਲ ਆਪਣੇ ਆਹ ਫੁੱਲ ਬੂਟੇ ਵੀ ਨਾਲ ਹੀ ਲੱਗੇ ਆ। ਹੁਣ ਤਾਂ ਇਹਨਾਂ ਦੀ ਰੁੱਤ ਜਾਈ ਜਾਂਦੀ ਆ। ਆਹ ਇੱਕ ਇਹ ਲਾਤਾ। ਇਹ ਸਾਰੇ ਆਪਾਂ ਬੂਟੇ ਨਾ ਇੱਕ ਇੱਕ ਕਰਕੇ ਲਾਤੇ। ਕਿਉਂ ਆਹ ਵਾਲੇ ਸਾਰੇ ਲਾਤੇ ਆਪਾਂ। ਤੇ ਇੱਧਰ ਆਪਾਂ ਲਾਤਾ ਚੀਕੂਆਂ ਦਾ ਬੂਟਾ, ਇਹ ਵਾਲਾ ਚੀਕੂਆਂ ਦਾ ਲੱਗ ਗਿਆ। ਤੇ ਹੁਣ ਨਾ ਆਪਾਂ ਇਹਨਾਂ ਨੂੰ ਪਾਵਾਂਗੇ ਪਾਣੀ। ਤੇ ਇੱਧਰਲੀ ਸਾਈਡ ਇੱਥੇ ਲੱਗੀ ਆ ਆਪਣੀ ਇਹ ਵਾਲੀ ਖੰਜੂਰ। ਆ ਇੱਕ ਖੰਜੂਰ ਦਾ ਬੂਟਾ ਹੈਗਾ। ਆਹ ਨਾਲ ਆਹ ਦੂਜੇ ਫਲਾਵਰ ਆ, ਇਹਨਾਂ ਦੀ ਤਾਂ ਹੁਣ ਰੁੱਤ ਜਾਣ ਵਾਲੀ ਆ। ਤੇ ਇਹ ਵਾਲੇ ਸਾਰੇ ਇਦਾਂ ਲੱਗੇ ਆ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਇਸ ਤਰ੍ਹਾਂ ਕਰਕੇ। ਆ ਆਪਣਾ ਨਾ ਕੜੀ ਪੱਤਾ, ਇਹ ਗਮਲੇ ਦੇ ਵਿੱਚ ਸੀਗਾ ਪਹਿਲਾਂ ਲੱਗਿਆ, ਤੇ ਹੁਣ ਨਾ ਆਪਾਂ ਇਹਨੂੰ ਪੱਟ ਕੇ ਇੱਥੇ ਲਾਤਾ ਸੀਗਾ। ਇਹ ਵੀ ਚੱਲ ਪਿਆ ਆਪਣਾ ਕੜੀ ਪੱਤਾ। ਇਹ ਸਾਰੇ ਆਪਣੇ ਲੱਗੇ ਆ ਬੂਟੇ। ਆਹ ਨਾ ਇੱਕ ਆਪਣਾ ਸੌਂਫ ਦਾ ਬੂਟਾ ਹੋ ਗਿਆ, ਇਹ ਵੀ ਨਾਲ ਹੀ ਆ ਇਸ ਤਰ੍ਹਾਂ ਕਰਕੇ। ਲਓ ਜੀ, ਆਪਣੇ ਇਹ ਡਰੈਗਨ ਫਰੂਟ ਦੇ ਬੂਟੇ ਲੱਗ ਗਏ ਇਸ ਤਰ੍ਹਾਂ ਕਰਕੇ, ਤਿੰਨੋਂ ਦੇ ਤਿੰਨੇ ਹੀ ਲੱਗ ਗਏ ਆਪਣੇ ਇਹ ਡਰੈਗਨ ਫਰੂਟ ਦੇ। ਤੇ ਇਹ ਆਪਾਂ ਲਾ ਲਿਆ ਕਿੰਨੂ ਦਾ, ਇੱਕ ਇਹ ਵਾਲਾ ਲੱਗ ਗਿਆ। ਇੱਥੇ ਆਪਾਂ ਗੁਲਾਬ ਲਾ ਲਿਆ, ਆ ਵੀ ਕਿੰਨੂ ਲਾਤਾ ਇੱਕ।
ਇਹ ਵੀ ਗੁਲਾਬ ਲਾਤਾ ਵਿਚਕਾਰ, ਫਿਰ ਇੱਥੇ ਕਿੰਨੂਆਂ ਦਾ ਬੂਟਾ ਲਾਤਾ ਤੇ ਨਾਲ ਗੁਲਾਬ ਲਾਤਾ। ਇਸ ਤਰ੍ਹਾਂ ਆਪਾਂ ਇਹ ਚਾਰੋਂ ਬੂਟੇ ਲਾਤੇ, ਵਿੱਚ ਵਿੱਚ ਆਪਾਂ ਗੁਲਾਬ ਲਾਤਾ ਤੇ ਇਧਰਲੀ ਸਾਈਡ ਤੇ ਨਾ ਆਪਾਂ ਇੱਥੇ ਇਹ ਆਪਾਂ ਚੀਕੂ ਦਾ ਲਾਤਾ, ਇਹ ਵਾਲਾ ਬੂਟਾ। ਹੁਣ ਮੈਂ ਤੁਹਾਨੂੰ ਦਿਖਾਉਂਦੀ ਜਿਹੜੇ ਪਹਿਲਾਂ ਲੱਗੇ ਸੀ। ਇੱਥੇ ਆਪਾਂ ਨਾ ਗੇਂਦੇ ਦੀ ਪਨੀਰੀ ਲਾਈ ਆ। ਇਹ ਆਪਣਾ ਸਨੇਕ ਪਲਾਂਟ ਲੱਗਿਆ ਹੋਇਆ, ਇਹ ਇੱਕ ਗੇਂਦੇ ਦਾ ਬੂਟਾ ਤੇ ਇਹ ਵਾਲੇ ਹੈਗਾ ਬੋਤਲ ਬੁਰਸ਼, ਇਹ ਵਾਲਾ ਬੂਟਾ ਆ ਬੋਤਲ ਬੁਰਸ਼ ਦਾ। ਇਹ ਨਾ ਨਾਲ ਆਪਣੇ ਪੀਲੀ ਸਰੋਂ ਦੇ ਬੂਟੇ ਹੋ ਗਏ। ਮੈਂ ਕਿਹਾ ਚੱਲ ਪੱਕ ਜਾਣ ਦੇ। ਇਹ ਸਾਰੇ ਨਾਲ ਇਹ ਜਿਹੜੇ ਸੀਜ਼ਨ ਦੇ ਹਿਸਾਬ ਨਾਲ ਫਲਾਵਰ ਲੱਗਦੇ ਆ, ਇਹ ਸਾਰੇ ਉਹ ਆ। ਹੁਣ ਤਾਂ ਇਹਨਾਂ ਦੀ ਰੁੱਤ ਜਾ ਰਹੀ ਆ। ਇਸ ਤਰ੍ਹਾਂ ਕਰਕੇ ਇਹ ਵੀ ਬਹੁਤ ਪਿਆਰੇ ਲੱਗਦੇ ਆ। ਹੌਲੀ ਹੌਲੀ ਆਪਾਂ ਇਹ ਗਾਰਡਨ ਤਿਆਰ ਕਰਾਂਗੇ। ਤੇ ਇਹ ਵਾਲਾ ਹੈਗਾ ਆਪਣਾ ਖਜੂਰ ਦਾ ਬੂਟਾ, ਇਹ ਪਹਿਲਾਂ ਲਾਇਆ ਹੋਇਆ ਸੀਗਾ ਤੇ ਇਹ ਨਾਲ ਨਾਲ ਆਪਾਂ ਨਾ ਸਾਰੇ ਇਸ ਤਰ੍ਹਾਂ ਲਾ ਲਏ ਸੀਗੇ ਬੂਟੇ। ਤੇ ਆਪਣਾ ਨਾ ਇੱਕ ਘਰ ਦੇ ਵਿੱਚ ਇੱਕ ਬੂਟਾ ਕੁਦਰਤੀ ਤੌਰ ਕੁਦਰਤੀ ਇਹ ਨਾ ਸੌਂਫ ਦਾ ਨਿਕ ਹੋਇਆ ਇਹ ਵਾਲਾ, ਤੇ ਇਹ ਇਕੱਲਾ ਹੀ ਇੱਕ ਹੀ ਬੂਟਾ ਹੈਗਾ ਇਹ ਵਾਲਾ, ਤੇ ਬਹੁਤ ਹੀ ਭਾਰਾ ਇਹ ਬੂਟਾ। ਇਸ ਤਰ੍ਹਾਂ ਕਰਕੇ ਬਹੁਤ ਜ਼ਿਆਦਾ ਸੋਹਣਾ। ਤੇ ਜਦੋਂ ਵੀ ਵਿਹਲੀ ਹੁੰਨੀ ਆ ਤਾਂ ਜਾਂ ਕਈ ਵਾਰੀ ਆਪਣਾ ਘਰ ਦੇ ਵਿੱਚ ਦਿਲ ਨਹੀਂ ਲੱਗਦਾ, ਤਾਂ ਮੈਂ ਨਾ ਇੱਥੇ ਆ ਕੇ ਫੁੱਲਾਂ ਕੋਲੇ ਆ ਕੇ ਬੈਠ ਜਾਂਦੀ ਆ। ਜਦੋਂ ਇਹਨਾਂ ਨੂੰ ਦੇਖਦੇ ਆ ਤਾਂ ਮਨ ਬੜਾ ਹੀ ਖੁਸ਼ ਹੋ ਜਾਂਦਾ, ਇਕੱਲਾਪਣ ਜਿਹੜਾ ਦੂਰ ਹੋ ਜਾਂਦਾ। ਤੇ ਜਿਸ ਤਰ੍ਹਾਂ ਕਿ ਆਪਣਾ ਜਦੋਂ ਮਨ ਖੁਸ਼ ਹੁੰਦਾ ਤਾਂ ਆਪਾਂ ਕਾਫੀ ਬਿਮਾਰੀਆਂ ਤੋਂ ਵੀ ਠੀਕ ਹੁੰਦੇ ਹਾਂ। ਇਸ ਲਈ ਘਰਾਂ ਦੇ ਵਿੱਚ ਜ਼ਰੂਰ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਬੂਟੇ ਲਾਓ ਤੇ ਨਾਲ ਨਾਲ ਆਪਣਾ ਟਾਈਮ ਪਾਸ ਹੋਈ ਜਾਂਦਾ ਤੇ ਸੋਹਣਾ ਲੱਗਦਾ ਘਰ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।